ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ, ਰਾਮ ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਡਿਠੇ ਪੂਰਬ ਦੇਵਣਾ, ਡਿਠੇ ਪੂਰਬ ਦੇਵਣਾ, ਜਿਸ ਦੀ ਵਸਤ ਤਿਸੇ ਦਰ ਆਵੇ, ਜਿਸ ਦੀ ਵਸਤ ਤਿਸੇ ਦਰ ਆਵੇ। ਉਹ ਜਿਸ ਦੀ ਵਸਤ ਤਿਸੇ ਦਰ ਆਵੇ, ਜਿਸ ਦੀ ਵਸਤ ਤਿਸੇ ਦਰ ਆਵੇ। ਬੈਠਾ ਸੋਢੀ ਪਾਤਸ਼ਾਹ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਦਿੱਤੇ ਪੂਰਬ ਦੇਵਣਾ, ਦਿੱਤੇ ਪੂਰਬ ਦੇਵਣਾ, ਜਿਸ ਦੀ ਬਸਤ ਤਿਸੇ ਘਰ ਆਵੇ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਪੂਰਨ ਤਾਲ ਖਟਾਇਆ, ਪੂਰਨ ਤਾਲ ਖਟਾਇਆ, ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਅੰਮ੍ਰਿਤਸਰ ਵਿੱਚ ਜੋਤ ਜਗਾਵੇ, ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ, ਬੈਠਾ ਸੋਢੀ ਉਹ ਪਾਤਸ਼ਾਹ, ਬੈਠਾ ਸੋਢੀ।
ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਜਿਚੈ ਪੂਰਬ ਦੇਵਣਾ, ਜਿਸ ਦੀ ਬਸਤ ਤਿਸੈ ਘਰ ਆਵੇ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਰਾਮਦਾਸ ਸਤਿਗੁਰੂ ਕਹਾਵੇ। ਲੈਣੇ ਪਾਈ ਨਾਨਕੋ, ਲੈਣੇ ਪਾਈ ਨਾਨਕੋ, ਤੇ ਦੇਣੀ ਅਮਰਦਾਸ ਘਰ ਆਈ, ਦੇਣੀ ਅਮਰਦਾਸ ਘਰ ਆਈ। ਗੁਰੂ ਬੈਠਾ ਅਮਰ ਸਰੂਪ ਹੋਏ, ਗੁਰ ਬੈਠਾ ਅਮਰ ਸਰੂਪ ਹੋਏ, ਗੁਰਮੁਖ ਪਾਈ ਦਾਤ ਇਲਾਹੀ। ਗੁਰ ਬੈਠਾ ਅਮਰ ਸਰੂਪ ਹੋਏ, ਗੁਰ ਬੈਠਾ ਅਮਰ ਸਰੂਪ ਹੋਏ, ਤੇ ਗੁਰਮੁਖ ਪਾਈ ਦਾਤ ਇਲਾਹੀ। ਇਹ ਦਾਤ ਜਿਸ ਨੂੰ ਵੀ ਮਿਲੀ, ਅਗਾਂਹ ਦੇਣ ਵਾਸਤੇ ਮਿਲੀ, ਸੰਸਾਰ ਦਾ ਭਲਾ ਕਰਨ ਵਾਸਤੇ ਮਿਲੀ, ਲੋਕਾਂ ਦੇ ਪਾਪਾਂ ਦੀਆਂ ਪੰਡਾਂ ਚੁੱਕਣ ਵਾਸਤੇ ਮਿਲੀ। ਇਸ ਵਾਸਤੇ ਜਦ ਵੀ ਇਹ ਦਾਤ ਦਿੱਤੀ ਤਾਂ ਪਹਿਲਾਂ ਪਰਖਿਆ, ਇਸ ਯੋਗ ਹੈ, ਅਧਿਕਾਰੀ ਹੈ, ਇਸ ਨੂੰ ਦਿੱਤੀ ਦਾਤ ਸਫਲ ਹੋਏਗੀ, ਇਸ ਵਿੱਚ ਲਿਹਾਜ਼ ਨਹੀਂ ਵਰਤਿਆ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਦਾਤ ਆਪਣਿਆਂ ਪੁੱਤਾਂ ਨੂੰ ਨਾ ਦਿੱਤੀ, ਦਿੱਤੀ ਸੇਵਾਦਾਰ ਨੂੰ, ਜਿਹਨੂੰ ਸਮਝਿਆ ਵੀ ਇਹ ਅਧਿਕਾਰੀ ਹੈ, ਇਸ ਦਾ ਲੈਣਾ ਹੱਕ ਹੈ। ਇਹ ਦਾਤ ਲੈ ਕੇ ਇਹੀ ਅਗਾਂਹ ਸਫਲ ਕਰ ਸਕਦਾ ਹੈ। ਇਹ ਵਿਰਾਸਤ ਨਹੀਂ, ਇਹ ਬਖਸ਼ੀਸ਼ ਹੈ।
ਲਹਿਣੇ ਨੇ ਪਾਈ ਨਾਨਕ ਤੋਂ ਤੇ ਅਗਾਂ ਅਮਰਦਾਸ ਨੂੰ ਦੇਣੀ ਪਈ। ਸਾਹਿਬ ਨੇ ਆਖਿਆ, ਸੰਸਾ ਮਤ ਕਰਨਾ, ਭਰਮ ਵਿੱਚ ਨਾ ਪੈਣਾ, ਇਹ ਸਭ ਪਾਤਸ਼ਾਹੀਆਂ ਇੱਕ ਰੂਪ ਹਨ, ਇੱਕ ਰੂਪ। ਜਿਹੜਾ ਇਹਨਾਂ ਨੂੰ ਭਿੰਨ ਭਿੰਨ ਸਮਝੇਗਾ, ਇੱਕ ਰੂਪ ਨਾ ਜਾਣੇਗਾ। ਭਿੰਨ ਭਿੰਨ ਸਭ ਹੂੰ ਕਰ ਜਾਣਾ, ਏਕ ਰੂਪ ਕਿਨਹੂ ਪਹਿਚਾਨਾ। ਕਈਆਂ ਨੇ ਭਿੰਨ ਭਿੰਨ ਸਮਝਿਆ, ਵੱਖਰਾ ਵੱਖਰਾ, ਪਰ ਇੱਕ ਰੂਪ ਜਾਣਿਆ ਕਿਸੇ ਨੇ। ਔਰ ਜਿਸ ਨੇ ਜਾਣਿਆ, ਭਿੰਨ ਭਿੰਨ ਸਭ ਹੂੰ ਕਰ ਜਾਣਾ, ਏਕ ਰੂਪ ਕਿਨਹੂ ਪਹਿਚਾਨਾ। ਜਿਨ ਜਾਣਾ ਤਿਨ ਹੀ ਸਿੱਧ ਪਾਈ, ਬਿਨ ਸਮਝੇ ਸਿੱਧ ਹਾਥ ਨ ਆਈ। ਜਿਨ੍ਹਾਂ ਨੇ ਸਾਰਿਆਂ ਨੂੰ ਇੱਕ ਰੂਪ ਕਰ ਜਾਣਿਆ, ਉਹਨਾਂ ਨੂੰ ਇਹ ਸਿੱਧੀ ਹੱਥ ਆਈ, ਨਹੀਂ ਤਾਂ ਸਿੱਧੀਆਂ ਖਾਲੀ ਰਹਿ ਗਏ। ਵਿਚਾਰਾਂ ਕਰਨ ਵਾਲੇ ਵੀ ਇਹ ਗੁਰੂ ਹੋਰ ਹੈ ਤੇ ਉਹ ਹੋਰ ਹੈ। ਗੁਰੂ ਨਾਨਕ ਪਾਤਸ਼ਾਹ ਨੇ ਜਿਸ ਨੂੰ ਮੱਥਾ ਟੇਕਿਆ, ਉਹਨੂੰ ਆਪਣਾ ਰੂਪ ਕਰ ਲਿਆ। ਅੱਗੋਂ ਉਸ ਦੀ ਨਿਮਰਤਾ ਹੈ ਕਿ ਉਹ ਆਪ ਨੂੰ ਗੁਰੂ ਨਾਨਕ ਦਾ ਸਿੱਖ ਕਰ ਜਾਣੇ। ਕਿਹੜੀ ਨਿਮਰਤਾ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਵਿੱਚ। ਇੱਕ ਦਿਨ ਬੈਠਿਆਂ ਕਹਿਣ ਲੱਗੇ, ਅੰਗੂਠੇ ਵੱਲ ਤੱਕਿਆ ਤੇ ਆਖਿਆ, ਤੂੰ ਕੋਹੜਾ ਨਾ ਹੋ ਗਿਆ। ਜਿਸ ਵੇਲੇ ਗੁਰੂ ਨਾਨਕ ਤੇਰੇ ਉੱਤੇ ਸਿਰ ਧਰਿਆ, ਤੂੰ ਕੋਹੜਾ ਨਾ ਹੋ ਗਿਆ, ਤੂੰ ਕਿਵੇਂ ਸਹਾਰ ਗਿਆ ਏਡੀ ਗੱਲ ਨੂੰ? ਤੂੰ ਆਖਣ ਦੀ ਦੇਰ ਸੀ, ਅੰਗੂਠਾ ਕੋਹੜਾ ਹੋ ਗਿਆ। ਆਪਣੇ ਅੰਗੂਠੇ ਨੂੰ ਆਪ ਸਰਾਪ ਦੇ ਦਿੱਤਾ, ਸਾਰੀ ਉਮਰ ਦਾ ਆਪ ਨੂੰ ਰੋਗ ਲਾ ਲਿਆ ਇਸ ਗੱਲ ਪਿੱਛੇ ਵੀ ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਤੇਰੇ ਵੱਲ ਝੁਕੇ ਤੇ ਤੂੰ ਫਿਰ ਉੱਥੇ ਹੀ ਰਵੇਂ ਜਿੱਥੇ ਸੀ। ਤੇ ਅੱਗੋਂ ਗੁਰੂ ਅਮਰਦਾਸ ਪਾਤਸ਼ਾਹ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਦੇ ਅੰਗੂਠੇ ਤੇ ਜ਼ਖਮ ਹਰ ਵੇਲੇ ਰਿਸਦਾ ਰਹੇ, ਸਾਰੀ ਸਾਰੀ ਰਾਤ ਪੀੜਾ ਨਾਲ ਵਿਆਕੁਲ ਰਹਿਣ, ਪਰ ਇਹ ਆਪਣਾ ਦਿੱਤਾ ਸਰਾਪ ਆਪਣੇ ਅੰਗੂਠੇ ਨੂੰ ਕਿਵੇਂ ਸਹਾਰੀ ਬੈਠੇ ਹਨ। ਤੇ ਫਿਰ ਗੁਰੂ ਅਮਰਦਾਸ ਪਾਤਸ਼ਾਹ ਨੇ ਦੇਖਿਆ, ਮੇਰੇ ਗੁਰੂ ਨੂੰ ਬਹੁਤ ਪੀੜਾ ਹੁੰਦੀ ਹੈ ਅੰਗੂਠੇ ਤੇ, ਉਹਨਾਂ ਨੂੰ ਤਾਂ ਸੁੱਖ ਦੁੱਖ ਦੀ ਪਰਵਾਹ ਨਹੀਂ, ਪਰ ਮੈਂ ਤਾਂ ਸਿੱਖ ਹਾਂ। ਤੋ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਰਾਤੀ ਅੰਗੂਠਾ ਮੂੰਹ ਵਿੱਚ ਲੈ ਬੈਠਦੇ ਸਨ, ਹੌਲੀ ਹੌਲੀ ਉਸ ਅੰਗੂਠੇ ਦੀ ਪਾਕ ਨੂੰ ਚੂਸਣਾ ਤੇ ਇੰਜ ਜਰਾ ਕੁ ਨੀਂਦ ਪੈ ਜਾਣੀ। ਤੇ ਬਾਬਾ ਜੀ ਆਖਦੇ ਸਨ, ਫਿਰ ਉਹ ਪਾਕ ਚੂਸ ਕੇ ਤੇ ਬਾਹਰ ਸੁੱਟ ਆਉਂਦੇ ਸਨ। ਨਹੀਂ, ਉਹ ਤਾਂ ਪਾਕ ਸੀ, ਪਾਕ ਉਹ ਪਾਕ ਸੀ ਜਿਸ ਨੇ ਅਮਰਦਾਸ ਨੂੰ ਪਾਕ ਕਰ ਦਿੱਤਾ।
ਬਾਬਾ ਜੀ ਆਖਦੇ ਸਨ, ਗੁਰੂ ਅੰਗਦ ਸਾਹਿਬ ਕੇ ਪੈਰ ਕੀ ਪਾਕ ਅਮਰਦਾਸ ਕੋ ਪਾਕ ਕਰ ਦੀ। ਤੇ ਫਿਰ ਗੁਰੂ ਅਮਰਦਾਸ ਪਾਤਸ਼ਾਹ, ਜਿਨ੍ਹਾਂ ਦੇ ਗੁਰੂ ਰਾਮਦਾਸ ਜਵਾਈ ਸਨ, ਇਸ ਮਾਨ ਵਿੱਚ ਨਹੀਂ ਰਹੇ ਬਈ ਮੈਂ ਜਵਾਈ ਹਾਂ। ਸਹੁਰਿਆਂ ਦੇ ਘਰ ਜਵਾਈ ਆਉਂਦਾ ਬੜੀ ਸਜ ਧਜ ਤੇ ਮਾਨ ਸ਼ਾਨ ਨਾਲ, ਪਰ ਇਹ ਏਡਾ ਰਿਸ਼ਤਾ ਹੁੰਦਿਆਂ ਗੁਰੂ ਰਾਮਦਾਸ ਪਾਤਸ਼ਾਹ ਗੁਰੂ ਅਮਰਦਾਸ ਗਰੀਬ ਨਵਾਜ ਦੇ ਘਰ ਇੱਕ ਅਦਨਾ ਸੇਵਕ ਬਣ ਕੇ ਸੇਵ ਕਮਾਈ, ਟਹਿਲ ਕੀਤੀ ਤੇ ਮੰਗਿਆ ਕੀ? ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪਰਗਾਸ, ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਇਹ ਵਾਹਿਗੁਰੂ ਜੇ ਤੁਠੈ ਤਾਂ ਮੈਨੂੰ ਨਾਮ ਦੇ, ਨਾਮ ਬਖਸ਼ਿਸ਼ ਕਰ। ਮੈਂ ਨਾਮ ਦਾ ਬਲਾਖੀ ਹੋ ਕੇ ਆਇਆ, ਮੈਂ ਨਾਮ ਦਾ ਮੰਗਤਾ ਹਾਂ, ਮੇਰੀ ਝੋਲੀ ਨਾਮ ਦੀ ਖਰੈਤ ਪਾ। ਫਿਰ ਗੁਰੂ ਅਮਰਦਾਸ ਪਾਤਸ਼ਾਹ ਨੇ ਉਹ ਖਰੈਤ ਪਾਈ ਰਾਮਦਾਸ ਦੀ ਝੋਲੀ ਕਿ ਗੁਰ ਬੈਠਾ ਸੋਢੀ ਸੁਲਤਾਨ ਪਾਤਸ਼ਾਹ ਹਰਮੰਦਰ ਸਾਹਿਬ ਦਾ ਵਾਲੀ ਸੋਹਣੇ ਸਿੰਘਾਸਨ ਤੇ ਬੈਠਾ ਤੇ ਚਾਰੇ ਬੂਹੇ ਖੁੱਲੇ ਹਨ, ਕਿਸੇ ਪਾਸਿਓਂ ਕੋਈ ਆਵੇ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਗੁਰੂ ਰਾਮਦਾਸ ਮਹਾਰਾਜ ਸੱਚਾ ਪਾਤਸ਼ਾਹ ਸੋਢੀ ਸੁਲਤਾਨ ਸੋਹਣੇ ਸਿੰਘਾਸਨ ਤੇ ਬੈਠਾ ਤੇ ਦੁਨੀਆ ਵਿੱਚ ਫਿਰ ਗਿਆ ਢੰਡੋਰਾ ਵੀ ਕੋਈ ਨਿੰਦਕ, ਕੋਈ ਦੁਸ਼ਟ, ਕੋਈ ਸਰਾਪਿਆ ਹੋਇਆ ਕਿਸੇ ਜਨਮ ਦਾ ਕਿਸੇ ਰਸਤਿਓਂ ਆ ਜਾਵੇ, ਸੋਢੀ ਸੁਲਤਾਨ ਉਸ ਨੂੰ ਬਖਸ਼ ਲੈਂਦਾ। ਉਹ ਚਵਾਂ ਪਾਸਿਓਂ ਲੋਕੀ ਗਲ ਪੱਲਾ ਪਾ ਪਾ ਚਲੇ ਆਉਂਦੇ ਹਨ, ਗੁਰੂ ਰਾਮਦਾਸ ਰਾਖੋ ਸਰਨਾਈ। ਹੇ ਗੁਰੂ ਰਾਮਦਾਸ ਪਾਤਸ਼ਾਹ ਤੇਰੀ ਸ਼ਰਨ ਆਏ ਹਾਂ। ਤੇ ਅੱਗੇ ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ।
ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ, ਬੈਠਾ ਸੋਢੀ ਪਾਤਸ਼ਾਹ, ਬੈਠਾ ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਸ੍ਰੀ ਨਾਨਕ ਅੰਗਦ ਕਰ ਮਾਨਾ, ਸ੍ਰੀ ਨਾਨਕ ਅੰਗਦ ਕਰ ਮਾਨਾ, ਅੰਗਦ ਅਮਰਦਾਸ ਪਹਿਚਾਨਾ। ਤੇ ਅਮਰਦਾਸ ਰਾਮਦਾਸ ਕਹਾਇਓ, ਅਮਰਦਾਸ ਰਾਮਦਾਸ ਕਹਾਇਓ, ਸਾਧਨ ਲਖਾ ਮੂਲ ਨਹੀਂ ਪਾਇਓ। ਭਿੰਨ ਭਿੰਨ ਸਭ ਹੂੰ ਕਰ ਜਾਣਾ, ਏਕ ਰੂਪ ਕਿਨਹੂ ਪਹਿਚਾਨਾ। ਜਿਨ ਜਾਣਾ ਤਿਨ ਹੀ ਸਿੱਧ ਪਾਈ, ਬਿਨ ਸਮਝੇ ਸਿੱਧ ਹਾਥ ਨ ਆਈ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ, ਬੈਠਾ ਸੋਢੀ ਓ ਪਾਤਸ਼ਾਹ, ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਸਤਿਗੁਰੂ ਨਾਨਕ ਭਗਤ ਕਰੀ ਇਕ ਮਨ, ਤਨ ਮਨ ਧਨ ਗੋਬਿੰਦ ਦਿਓ। ਸਤਿਗੁਰੂ ਨਾਨਕ ਭਗਤ ਕਰੀ ਇਕ ਮਨ, ਤਨ ਮਨ ਧਨ ਗੋਬਿੰਦ ਦਿਓ, ਤਨ ਮਨ ਧਨ ਗੋਬਿੰਦ ਦਿਓ।
ਅੰਗਦ ਮੂਰਤ ਨਿਜ ਧਾਰੀ।
ਅਗੈ ਗਿਆਨ ਗੁਰੂ ਰਸਹਿਓ,
ਗੁਰੂ ਅਮਰਦਾਸ ਕਰਤਾਰ ਕੀਓ ਵਸ।
ਵਾਹੋ ਵਾਹੋ ਕਰ ਧਿਆਇਓ।
ਸ੍ਰੀ ਗੁਰੂ ਰਾਮਦਾਸ ਜੈ ਜੈ ਜਗ ਮੇ।
ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮੇ, ਤੈ ਹਰ ਪਰਮ ਪਦ ਪਾਇਓ। ਕਿ ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ, ਬੈਠਾ ਸੋਢੀ ਓ ਪਾਤਸ਼ਾਹ, ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਬੈਠਾ ਸੋਢੀ ਪਾਤਸ਼ਾਹ,
ਜਾ ਕੋ ਮੁਨ ਧਿਆਨ ਧਰੇ ਫਿਰਤ ਸਗਲ ਜੁਗ।
ਕਬਹੂ ਕੇ ਕੋ ਪਾਵੇ ਆਤਮ ਪ੍ਰਗਾਸ ਕੋ, ਆਤਮ ਪ੍ਰਗਾਸ ਕੋ।
ਵੇਦ ਬਾਣੀ ਸਹਿ ਬਿਰੰਚ ਜਸ ਗਾਵੇ ਜਾ ਕੋ। ਸਿਵ ਮੁਨ ਕਹਿ ਨਾ ਸਕੈ ਕਵਲਾਸ ਕੋ। ਜਾ ਕੋ ਜੋਗੀ ਜਤੀ ਸਿੱਧ ਸਾਧਕ ਅਨੇਕ ਤਪ। ਜਟਾ ਜੂਟ
ਜਟਾ ਜੂਟ ਭੇਖ ਕੀਏ ਫਿਰਤ ਉਦਾਸ ਕੋ। ਇਸ ਵਾਹਿਗੁਰੂ ਦਾ ਦਰਸ਼ਨ ਕਰਨ ਵਾਸਤੇ ਜੋਗੀਆਂ ਨੇ ਜੋਗ ਧਾਰਨ ਕੀਤੇ, ਜਟਾ ਜੂਟ ਵੇਸ ਬਣਾ ਕੇ ਉਦਾਸ ਹੋ ਜੰਗਲਾਂ ਵਿੱਚ ਵਿਚਰੇ। ਜਿਸ ਵਾਹਿਗੁਰੂ ਦਾ ਦਰਸ਼ਨ ਕਰਨ ਵਾਸਤੇ ਸ਼ਿਵਜੀ ਮਹਾਰਾਜ ਨੇ ਕੈਲਾਸ਼ ਪਰਬਤ ਤੇ ਧੂਣੀ ਰਮਾਈ ਜੁਗਾਂ ਜੁਗ ਬਹਿ ਕੇ। ਜਾਂ ਕੋ ਮਨ ਧਿਆਨ ਧਰੇ ਫਿਰਤ ਸਕਲ ਜੁਗ, ਕਬਹੂ ਕੇ ਕੋ ਪਾਵੇ ਆਤਮ ਪ੍ਰਗਾਸ ਕੋ। ਇਤਨੇ ਸਿੱਧ, ਇਤਨੇ ਸਾਧਕ, ਇਤਨੇ ਇਸ ਮਾਰਗ ਤੇ ਤੁਰਨ ਵਾਲੇ, ਪਰ ਕਦੀ ਕੋਈ ਵਿਰਲਾ ਹੀ ਪਹੁੰਚਿਆ, ਕਿਉਂਕਿ ਅਣਡਿੱਠੇ ਨੂੰ ਲੱਭਣਾ ਕਿੱਡਾ ਮੁਸ਼ਕਲ ਹੈ।
ਇੱਕ ਵਾਰੀ ਵੇਖਿਆ ਹੋਵੇ ਤਾਂ ਸੈਂਕੜਿਆਂ ਵਿੱਚ ਨਹੀਂ, ਹਜ਼ਾਰਾਂ ਵਿੱਚ ਖੜੋਤਾ ਪਛਾਣ ਲਈਏ, ਪਰ ਜਿਸ ਨੂੰ ਇੱਕ ਵਾਰੀ ਵੀ ਨਹੀਂ ਦੇਖਿਆ, ਉਹ ਭਾਵੇਂ ਕੋਲ ਖੜੋਤਾ ਹੋਵੇ, ਕਿਵੇਂ ਕੋਈ ਪਛਾਣ ਸਕੇ? ਫਿਰ ਵੀ ਧਿਆਨੀਆਂ ਨੇ ਧਿਆਨ ਲਾਏ, ਗਿਆਨੀਆਂ ਨੇ ਗਿਆਨ ਕਮਾਏ। ਜਿਵੇਂ ਸਾਹਿਬ ਆਖਦੇ ਨੇ, ਜਾਨੋ ਨਹੀਂ ਭਾਵੇ ਕਵਨ ਬਾਤਾ, ਜਾਨੋ ਨਹੀਂ ਭਾਵੇ ਕਵਨ ਬਾਤਾ, ਮਨ ਖੋਜ ਮਾਰਗ। ਪਤਾ ਨਹੀਂ, ਮੈਂ ਜਾਣਦਾ ਨਹੀਂ ਤੈਨੂੰ ਕਿਹੜੀ ਬਾਤ ਭਾਉਂਦੀ ਹੈ, ਮੈਂ ਕਿਹੜੀ ਗੱਲ ਕਰਾਂ ਜੋ ਤੈਨੂੰ ਪਾ ਲਵਾਂ। ਪਰ ਇਹ ਨਾ ਜਾਣਦਿਆਂ ਵੀ ਮੇਰਾ ਧਰਮ ਹੈ ਇਸ ਰਾਹ ਤੁਰੀ ਜਾਣਾ, ਸ਼ਾਇਦ ਪਹੁੰਚ ਹੀ ਪਵਾਂ। ਤੁਰਨਾ ਨਾ ਛੱਡਾਂ, ਕਦਮ ਕਦਮ ਤੁਰਿਆ ਚੱਲਾਂ। ਜੇ ਰਸਤਾ ਮੇਰਾ ਸਿੱਧਾ ਹੈ ਤਾਂ ਵੀ ਪਹੁੰਚਣਾ ਹੈ, ਤੇ ਜੇ ਰਸਤਾ ਸਿੱਧਾ ਨਹੀਂ, ਕਿਸੇ ਪਾਸੇ ਇੱਧਰ ਉਧਰ ਪੈਰ ਪੈ ਗਏ ਤਾਂ ਵੀ ਤੂੰ ਸਰਬ ਕਲਾ ਸਮਰੱਥ ਹੈ, ਤੂੰ ਅੰਦਰ ਦੀਆਂ ਜਾਣਨਾ ਵੀ ਤੁਰਿਆ ਤਾਂ ਮੇਰੇ ਵੱਲ ਹੋਇਆ, ਆਪੇ ਰਸਤੇ ਪਾਏਗਾ। ਸਾਹਿਬ ਆਖਦੇ ਨੇ, ਜਾਂ ਕੋ ਮੁਨ ਧਿਆਨ ਧਰੇ ਫਿਰਤ ਸਗਲ ਜੁਗ, ਕਬਹੂ ਕੇ ਕੋਊ ਪਾਵੇ ਆਤਮ ਪ੍ਰਗਾਸ ਕੋ। ਵੇਦ ਬਾਣੀ ਸਹਿਤ ਸਿਰਫ ਸ਼ਿਵ ਜੀ ਨਹੀਂ, ਬ੍ਰਹਮਾ ਵੀ ਸਾਥ ਬਈ। ਵੇਦ ਉਚਾਰਦਾ, ਵੇਦਾਂ ਦੀਆਂ ਰਿਚਾ ਨੂੰ ਗਾਉਂਦਾ, ਇਸ ਰਾਹ ਤੇ ਤੁਰਿਆ ਜਾਂਦਾ ਹੈ। ਹੇ ਵਾਹਿਗੁਰੂ, ਮੈਂ ਵੀ ਤੇਰੇ ਚਰਨਾਂ ਵਿੱਚ ਪਹੁੰਚਣਾ, ਮੈਂ ਵੀ ਤੇਰਾ ਦਰਸ਼ਨ ਕਰਨਾ ਹੈ। ਬਾਣੀ ਵਿੱਚ ਆਖਿਆ,
ਵੇਦ ਬਾਣੀ ਸਹਿਤ ਬਿਰੰਚ ਜਸ ਗਾਵੇ ਜਾ ਕੋ, ਸਿਵ ਗੁਣ ਕਹਿ ਨ ਸਕੈ ਕਮਲਾਸ ਕੋ। ਜਾ ਕੋ ਜੋਗੀ ਜਤੀ ਸਿੱਧ ਸਾਧਕ ਅਨੇਕ ਤਪ।
ਜਤਾ ਜੂਟ ਵੇਖ ਕੀਏ ਆ ਜਤਾ ਜੂਟ ਵੇਖ ਕੀਏ ਫਿਰਤ ਉਦਾਸ ਕੋ। ਆਖਦੇ ਨੇ ਰੱਬ ਵੇਖਣਾ ਜੇ, ਇੰਜ ਅਣਡਿੱਠੇ ਰਾਹ ਤੇ ਭੱਜੇ ਜਾਂਦੇ ਹੋ, ਅਣਡਿੱਠੇ ਨੂੰ ਵੇਖਣ ਵਾਸਤੇ ਜੇ ਤੁਹਾਨੂੰ ਰਾਹ ਵੀ ਸੌਖਾ ਕਰ ਦਈਏ ਔਰ ਵਿਖਾ ਵੀ ਦਈਏ,
ਵਾਹਿਗੁਰੂ,
ਫਿਰ ਤਾਂ ਤੁਹਾਡੇ ਚਰਨਾਂ ਤੋਂ ਸਦਕੇ। ਜੇ ਐਡਾ ਰਸਤਾ ਸੁਖੱਲਾ ਕਰ ਦਿਓ ਔਰ ਬਾਂਹ ਪਕੜਾ ਦਿਓ, ਇੱਕ ਵਾਰੀ ਝਾਤ ਪਵਾ ਦਿਓ, ਤਾਂ ਸਾਹਿਬ ਬਾਣੀ ਵਿੱਚ ਆਖਦੇ ਨੇ, ਸੋ ਤਿਨ ਸਤਿਗੁਰ ਸੁਖ ਭਾਏ ਕਿਰਪਾ ਧਾਰੀ ਜੀਓ, ਨਾਮ ਕੀ ਵਡਾਈ ਦਈ ਗੁਰੂ ਰਾਮਦਾਸ।
ਹਰ ਜੀ ਕੋ ਨਾਮ ਪਰਿਓ ਰਾਮਦਾਸ। ਉਸ ਵਾਹਿਗੁਰੂ ਨੇ ਆਪਣਾ ਨਾਮ ਰਖਾਇਆ ਜੇ ਰਾਮਦਾਸ। ਤੇ ਕਿੱਥੇ ਬੈਠਾ ਹੈ? ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਓ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਬੈਠਾ ਸੋਢੀ ਪਾਤਸ਼ਾਹ,
ਨਾਨਕ ਨਾਮ ਨਿਰੰਜਨ ਜਾਣੋ,
ਕੀਨੀ ਭਗਤ ਪ੍ਰੇਮ ਲਿਵ ਲਾਈ,
ਨਾਨਕ ਨਾਮ ਨਿਰੰਜਨ ਜਾਣੋ।
ਕੀਨੀ ਭਗਤ ਪ੍ਰੇਮ ਲਿਵ ਲਾਈ।
ਤਾਤੇ ਅੰਗਦ ਅੰਗ ਸੰਗ ਭਇਓ ਸਾਇ।
ਜਿਨ ਸ਼ਬਦ ਸੁਰਤ ਕੀ ਨੀਵ ਰਖਾਈ।
ਗੁਰੂ ਅਮਰਦਾਸ ਕੀ ਅਕਥ ਕਥਾ ਹੈ।
ਏਕ ਜੀ ਕਿਛ ਕਹੀ ਨ ਜਾਈ, ਸੋਢੀ ਸ੍ਰਿਸ਼ਟ ਸਗਲ ਤਾਰਨ ਕੋ, ਸੋਢੀ ਸ੍ਰਿਸ਼ਟ ਸਗਲ ਤਾਰਨ ਕੋ। ਅਬ ਗੁਰੂ ਰਾਮਦਾਸ ਕੋ ਮਿਲੇ ਵਡਾਈ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ। ਪਾਤਸ਼ਾਹ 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 ਪਾਤਸ਼ਾਹ।
ਸੋਢੀ ਰਾਮਦਾਸ ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ, ਸਤਿਗੁਰੂ ਕਹਾਵੇ, ਰਾਮਦਾਸ ਸਤਿਗੁਰੂ ਕਹਾਵੇ।